ਕੀ ਸਾਡੇ ਬੱਚਿਆਂ ਦਾ ਗਰਾਊਂਡ ਤੋਂ ਦੂਰ ਜਾਣ ਦਾ ਕਾਰਨ ਮੋਬਾਈਲ ਫੋਨ ਤੇ ਨਹੀਂ? ਆਓ ਅੱਜ ਮੋਬਾਈਲ ਦੀ ਗੱਲ ਕਰਦੇ ਹਾਂ, ਜੋ ਸਾਡਾ ਤੇ ਸਾਡੇ ਬੱਚਿਆਂ ਦੇ ਸਰੀਰ ਦਾ ਮੁੱਖ ਅੰਗ ਬਣਦਾ ਜਾ ਰਿਹਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਓ ਚਲਦੇ ਹਾਂ ਅੱਜ ਦੀ ਵੀਡੀਓ ਵੱਲ। ਮੋਬਾਈਲ ਫੋਨ ਇੱਕ ਐਸੀ ਚੀਜ਼ ਜੋ ਅੱਜ ਹਰ ਹੱਥ ਵਿੱਚ ਹੈ। ਅਸੀਂ ਹਰ ਕੰਮ ਲਈ ਇਸ ਦਾ ਸਹਾਰਾ ਲੈਂਦੇ ਹਾਂ, ਗੱਲਾਂ ਕਰਨ, ਇੰਟਰਨੈਟ ਵਰਤਣ, ਵੀਡੀਓ ਦੇਖਣ, ਬੱਚਿਆਂ ਨੂੰ ਮਨੋਰੰਜਨ ਦੇਣ ਲਈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਮੋਬਾਈਲ ਸਾਡੀ ਸਿਹਤ ਲਈ ਕਿੰਨਾ ਵੱਡਾ ਖਤਰਾ ਬਣ ਰਿਹਾ ਹੈ? ਜਦੋਂ ਤੁਸੀਂ ਮੋਬਾਈਲ ਉੱਤੇ ਗੱਲ ਕਰਦੇ ਹੋ ਜਾਂ ਇੰਟਰਨੈਟ ਵਰਤਦੇ ਹੋ, ਤਾਂ ਤੁਹਾਡਾ ਫੋਨ ਰੇਡੀਓ ਫ੍ਰੀਕੁਐਂਸੀ radiation ਜਾਂ ਆਰ ਐਫ radiation ਜਾਰੀ ਕਰਦਾ ਹੈ। ਇਹ ਨਾਨ ਆਇਓਨਾਈਜ਼ਿੰਗ radiation ਹੁੰਦੀ ਹੈ, ਜੋ ਕਿ ਤੁਹਾਡੇ ਸਰੀਰ, ਖਾਸ ਕਰਕੇ ਦਿਮਾਗ, ਕੰਨ ਅਤੇ ਸਰੀਰ ਉੱਤੇ ਹੌਲੀ-ਹੌਲੀ ਅਸਰ ਪਾਉਂਦੀ ਹੈ। ਵਿਗਿਆਨਿਕ ਅਧਿਐਨ ਦੱਸਦੇ ਹਨ ਕਿ ਲੰਬੇ ਸਮੇਂ ਤੱਕ ਮੋਬਾਈਲ ਕੰਨ ਕੋਲ ਰੱਖ ਕੇ ਗੱਲ ਕਰਨ ਨਾਲ ਦਿਮਾਗ ਦੀ ਗਰਮੀ ਵੱਧ ਜਾਂਦੀ ਹੈ ਅਤੇ ਕੁਝ ਮਾਮਲਿਆਂ ਵਿੱਚ ਦਿਮਾਗੀ ਟਿਊਮਰ ਬਣਨ ਦਾ ਜੋਖਮ ਵੀ ਵੱਧ ਸਕਦਾ ਹੈ। ਆਮ ਤੌਰ ਤੇ ਹੌਲੀ-ਹੌਲੀ ਇਹ ਨੁਕਸਾਨ ਪੈਦਾ ਹੁੰਦੇ ਹਨ ਤੇ ਅਸੀਂ ਸਮਝ ਨਹੀਂ ਪਾਉਂਦੇ ਕਿ ਸਰੀਰ ਨੂੰ ਹੋ ਕੀ ਰਿਹਾ ਹੈ। ਮੋਬਾਈਲ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਅਤੇ radiation ਸਾਡੀ ਨੀਂਦ ਦੀ ਕੁਦਰਤੀ ਲੈਅ ਨੂੰ ਖਰਾਬ ਕਰਦੇ ਹਨ। ਇਸ ਕਰਕੇ ਬਹੁਤ ਸਾਰੇ ਲੋਕ ਡਿਪਰੈਸ਼ਨ ਅਤੇ ਥਕਾਵਟ ਦਾ ਸ਼ਿਕਾਰ ਹੋ ਰਹੇ ਹਨ। ਸੌਣ ਤੋਂ ਪਹਿਲਾਂ ਮੋਬਾਈਲ ਵਰਤਣਾ ਸਿੱਧਾ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਉੱਤੇ ਵੱਡਾ ਅਸਰ ਪਾਉਂਦਾ ਹੈ। ਮੋਬਾਈਲ ਦੇ ਸਭ ਤੋਂ ਵੱਡੇ ਨੁਕਸਾਨ ਬੱਚਿਆਂ ਲਈ ਹਨ। ਉਹਨਾਂ ਦੀ ਹੱਡੀਆਂ, ਦਿਮਾਗ ਅਤੇ ਨਸਾਂ ਅਜੇ ਵਿਕਸਿਤ ਹੋ ਰਹੀਆਂ ਹੁੰਦੀਆਂ ਹਨ। ਜੇਕਰ ਬੱਚਾ ਦਿਨ 'ਚ ਦੋ ਤਿੰਨ ਘੰਟੇ ਵੀ ਮੋਬਾਈਲ ਵਰਤਦਾ ਹੈ, ਤਾਂ ਉਸ ਦੇ ਦਿਮਾਗੀ ਵਿਕਾਸ, ਅਧਿਐਨ ਅਤੇ ਨੈਤਿਕਤਾ ਤੇ ਵੀ ਨਕਾਰਾਤਮਕ ਪ੍ਰਭਾਵ ਪੈਂਦਾ ਹੈ। W H O ਨੇ ਆਰ ਐਫ radiation ਨੂੰ ਸੰਭਾਵੀ ਕਾਰਸਿਨੋਜਨ ਲਾਸ ਵਜੋਂ ਦਰਜ ਕੀਤਾ ਹੈ। ਇਹ ਸਿੱਧਾ ਸਬੂਤ ਨਹੀਂ ਕਿ ਮੋਬਾਈਲ ਕੈਂਸਰ ਕਰਦਾ ਹੈ, ਪਰ ਇਹ ਪੂਰਾ ਸੰਭਾਵਨਾ ਰੱਖਦਾ ਹੈ ਕਿ ਲੰਬੇ ਸਮੇਂ ਵਿੱਚ ਇਹ ਸਰੀਰਕ ਤਬਾਹੀ ਦਾ ਰਾਹ ਬਣ ਸਕਦਾ ਹੈ। ਹਮੇਸ਼ਾ ਹੈੱਡਫੋਨ ਜਾਂ ਸਪੀਕਰ ਮੋਡ ਉੱਤੇ ਗੱਲ ਕਰੋ। ਰਾਤ ਨੂੰ ਮੋਬਾਈਲ ਬੈੱਡ ਤੋਂ ਦੂਰ ਰੱਖੋ। ਬੱਚਿਆਂ ਨੂੰ ਮੋਬਾਈਲ ਦੇਣ ਦੀ ਥਾਂ ਉਹਨਾਂ ਨਾਲ ਖੇਡੋ, ਗੱਲ ਕਰੋ। ਜਿੱਥੇ ਸਿਗਨਲ ਘੱਟ ਹੋਵੇ, ਉੱਥੇ ਮੋਬਾਈਲ ਵਰਤਣਾ ਘੱਟ ਕਰੋ, ਕਿਉਂਕਿ ਉੱਥੇ radiation ਵੱਧ ਹੁੰਦੀ ਹੈ। ਮੋਬਾਈਲ ਸਾਡਾ ਸਾਥੀ ਹੋ ਸਕਦਾ ਹੈ, ਪਰ ਜੇ ਅਸੀਂ ਸਮਝਦਾਰੀ ਨਾਲ ਵਰਤਾਂਗੇ ਜਾਂ ਖਤਰਾ ਵੀ, ਚੋਣ ਸਾਡੀ ਹੈ। ਸਾਵਧਾਨ ਰਹੋ, ਸੁਰੱਖਿਅਤ ਰਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।